ਜੇਸਾ ਸਥਾਨ ਨੂੰ ਸਤਿਗੁਰੂ ਜੀ ਨੇ ਆਪਣੀ ਸ਼ੋਹ ਦੇ ਕੇ ਉਹ ਜਿਹੜੀ ਕਾਂ ਦਾ ਜਿਹੜੀ ਰੇਤਾ ਦੀ ਇਹ ਸਾਰੀ ਸੀ ਉਹ ਸਤਿਗੁਰੂ ਜੀ ਦੇ ਪਰਸ਼ਾਵੇਂ ਦੇ ਨਾਲ ਸਤਿਗੁਰਾਂ ਦੇ ਬੈਠਣ ਦੇ ਨਾਲ ਉਹ ਹਮੇਸ਼ਾ ਬਾਸ ਤੇ ਅਮਰ ਹੋ ਗਿਆ ਇਹ ਗੁਰਦੁਆਰਾ ਸ੍ਰੀ ਗੰਗ ਸਾਹਿਬ ਪਟਾਲਾ ਵਿਖੇ ਜਿੱਥੇ ਮਾਤਾ ਸਲੱਖਣੀ ਜੀ ਨਾਲ ਸਤਿਗੁਰੂ ਜੀ ਦੇ ਆਨੰਦ ਕਾਰਜ ਹੋਏ ਇਹ ਬਹੁਤ ਪੂਜਨਯੋਗ ਤੇ ਸਿੱਖ ਪੰਥ ਦਾ ਇੱਕ ਬਹੁਤ ਬੜਾ ਮਹਾਨ ਪੀੜ ਹੈ ਇਸ ਸਥਾਨ ਤੇ ਉਹ ਕੰਧ ਸ਼ੋਭਤ ਆ ਜਿਹਨੂੰ ਲਗਭਗ 550 ਸਾਲ ਹੋ ਗਏ ਸੰਗਤਾਂ ਆ ਕੇ ਇੱਥੇ ਬੜੀ ਵੱਡੀ ਮੰਨਤ ਮੰਨਦੀਆਂ ਕਿ ਉਹ ਸਾਹਿਬ ਕਿਰਪਾ ਕਰਦੇ ਝੋਲ ਜਾਂ ਸਾਰਿਆਂ ਦੇ ਪਾਸੇ ਕਿਉਂਕਿ ਕਾਰਜ ਜਿਹੜਾ ਆ ਇਹ ਆਮ ਕਾਰਸੇਵਾ ਵਾਲਾ ਨਹੀਂ ਇਹ ਕਾਰਜਕਤਾ ਬਾਜ਼ਾਰ ਦੇ ਵਿੱਚ ਗੁਰਦਵਾਰਾ ਸਾਹਿਬ ਦੂਸਰਾ ਇਹ ਪ੍ਰਾਤਨ ਵਿਭਾਗ ਲੋ ਟਰੈਕਸ਼ਨ ਭਾਵੇਂ ਸਾਡੇ ਤੇ ਕੋਈ ਲਾਗੂ ਨਹੀਂ ਹੁੰਦੀ ਪਰ ਫਿਰ ਵੀ ਇਹ ਸਾਰੀਆਂ ਗੱਲਾਂ ਨੂੰ ਮੁੱਦਾ ਜਿਹਾ ਰੱਖਦੇ ਹੋਏ ਤੇ ਇਹਦੀ ਪ੍ਰਾਣੀ ਦੇਖ ਤੇ ਖਾਸ ਕਰਕੇ ਉਸ ਪਵਿੱਤਰ ਕੰਧ ਦੀ ਇਹਦੇ ਵਾਸਤੇ ਅਸੀਂ ਬਹੁਤ بیٹھ ਕੇ ਮੈਂਬਰਾਂ ਨੇ ਆਪ ਕੋ ਵਿੱਚ ਹੀ ਸਲਾਹ ਕੀਤੀ ਤੇ ਪਿਛਲੇ ਇਜੈਕਟਿਵ ਦੇ ਵਿੱਚ ਮਤਾ ਪਾਇਆ ਤੇ ਮੇਰੀ ਫਿਰ ਨਿਗਾਹ ਆਡੀ ਸਰਕਾਰ ਜੋ ਸਿੱਖ ਪੰਥ ਦੀ ਮਹਾਨ ਸੇਵਾ ਤੋਂ ਸੰਤ ਬਾਬਾ ਸੇਵਾ ਸਿੰਘ ਜੀ ਖਰੂਰ ਸਾਹਿਬ ਵਾਲਿਆਂ ਤੇ ਕੀਤੀ ਮੈਂ ਇਹਨਾਂ ਨੂੰ ਵਧਾਈ ਵੀ ਦਿੰਨਾ ਇਹਨਾਂ ਦਾ ਧੰਨਵਾਦੀ ਤੇ ਰਣੀ ਵੀ ਆ ਬਾਬਾ ਜੀ ਨੇ ਵੀ ਕਿਹਾ ਵੀ ਕੋਈ ਜਰੂਰ ਸਿੱਖ ਪੰਥ ਦਾ ਹੁਕਮ ਹੈ ਉਹ ਸਿਰ ਮੱਤੇ ਪਰਮਾਨ ਤੇ ਅੱਜ ਇਹਦੀ ਬਕਾਇਦਾ ਤੌਰ ਤੇ ਟੱਪ ਲਾ ਕੇ ਸ਼ੁਰੂਆਤ ਕੀਤੀ ਗਈ ਆ ਇਹ ਮਾਸਟਰ ਪਲਾਨ ਆ ਲੰਮਾ ਸਮਾਂ ਲੱਗਣਾ ਪਰ ਬਾਬਾ ਜੀ ਨੇ ਆਪਣੀ ਵਿਉਂਤਬੰਦੀ ਵੀ ਕੀਤੀ ਆ ਕਿ ਸਾਰੀਆਂ ਸੰਸਥਾਵਾਂ ਜਿਹੜੀਆਂ ਪ੍ਰਯਾਰਭ ਕਰਦੀਆਂ ਨੇ ਕਾਰਜਾਂ ਨੂੰ ਤੇ ਪ੍ਰਾਤਨਿਕ ਵਿਭਾਗ ਜਿਹੜੇ ਸਹਿਯੋਗ ਦਿੰਦੇ ਆ ਉਹਨਾਂ ਸਾਰਿਆਂ ਨੂੰ ਛੱਦ ਕੇ ਇਹਦੀ ਜਿਹੜੀ ਪ੍ਰਾਪਨ ਦਿੱਖ ਵੀ ਐਜੀਟੀ ਜੇ ਰਹੇ ਤੇ ਨਵੀਨਤਾ ਵੀ ਹੋ ਜਾਏ ਤਾਂ ਕਿ ਸੰਗਤਾਂ ਦੇ ਆਉਣ ਨੂੰ ਇਸ ਦਰਬਾਰ ਵਿੱਚ ਨਤਮਸਤਕ ਹੋਣ ਲਈ ਉਦ ਸਮਾਂ ਵੀ ਵਧੀਆ ਬਣੇ ਤੋ ਅੱਜ ਇਹ ਅਮਰਤਪੁਰੇ ਗੁਰੂ ਸਾਹਿਬ ਦੇ ਚਾਣਾਂ ਚ ਅਰਦਾਸ ਕਰਕੇ ਬਾਬਾ ਜੀ ਨੇ ਇਹ ਕਾਰਜ ਸੇਵਾ ਬਰੰਧ ਕੀਤੀ ਆ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਮੇਰੇ ਤੋਂ ਸਾਹਿਬ ਬੇਨਤੀ ਵੀ ਕਰਦਾ ਕਿ ਵੱਧ ਜੜ ਕੇ ਆਪਣਾ ਯੋਗਦਾਨ ਪਾ ਕੇ ਇਹ ਕਾਰਜ ਛੇਤੀ ਛੇਤੀ ਜਿਹੜੇ ਆ ਨਿਰੰਤਰਤਾ ਸਾਹਿਬ ਸਤਿਗੁਰ ਜੀ ਸਫਲਾ ਕਰਨ ਤਨ ਮਨ ਤੇ ਧਨ ਧਨ ਵੀ ਦੇ ਦਿੰਦਾ ਤੇ ਤਨ ਤੇ ਮਨ ਅਰਦਾਸ ਵੀ ਮੰਨਣਾ ਕਰੀਦਾ ਪਰ ਤੁਨੂੰ ਨਾ ਸੇਵਾ ਵੀ ਕਰਨੀ ਹੈ ਇਹ ਜਾਣ ਕੇ ਸੇਵਾ ਕਰਨੀ ਕਿ ਗੁਰੂ ਨਾਨਕ ਦੇ ਪਾਤਸ਼ਾਹ ਜੀ ਦਾ ਉਹ ਪਵਿੱਤਰ ਸਥਾਨ ਜਿੱਥੋਂ ਸਤਿਗੁਰੂ ਜੀ ਨੇ ਸਿੱਖ ਨੂੰ ਗ੍ਰੇਸਤੀ ਦਾ ਮਾਰਗ ਧਾਰਨ ਕਰਨ ਲਈ ਪ੍ਰੇਰਣਾ ਵੀ ਦਿੱਤੀ ਜੀ ਆਪ ਦੇ ਰस्ते ਮਾਰਗ ਦੇ ਵਿੱਚ ਪਰਵੇਸ਼ ਕਰਕੇ ਤੋਂ ਮੈਂ ਧੰਨਵਾਦ ਕਰਦਾ ਬਾਬਾ ਜੀ ਦਾ ਬਾਬਾ ਗੁਰਪ੍ਰੀਤ ਸਿੰਘ ਜੀ ਤੇ ਮੇਰੇ ਸਹਿਯੋਗੀ ਮੈਂਬਰ ਸਹਿਬਾਨ ਬਰਪਾਲ ਸਿੰਘ ਗੋਰਾ ਮਰਦਾਰ ਗੁਰਰਾਮ ਸਿੰਘ ਜੱਸਰ ਸਰਦਾਰ ਅਰਜਿੰਦਰ ਸਿੰਘ ਜੀ ਮਹਿਤਾ ਸਾਹਿਬ ਦੇ ਸਾਡੇ ਸ਼ਕਤਰ ਸਹਿਬਾਨ ਤੇ ਹੋਰ ਇਸ ਹਲਕੇ ਦੀਆਂ ਸਾਰੀਆਂ ਸਰਕਾਰ ਜੋਗ ਸ਼੍ਰੋਮਣੀ ਅਕਾਲੀ ਦਲ ਦੇ ਰੀਡ ਦੀ ਹੱਡੀ ਵਰਕਰ ਸਹਿਬਾਂ ਤੇ ਸੰਗਤਾਂ ਦਾ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਆਸਤੇ ਭਰੋਸੇ ਦੇ ਨਾਲ ਇਹ ਕਾਰਜਗੁਰੂ ਸਾਹਿਬ ਦੀ ਸ਼ੇਤੀ ਸੰਪੂਰਨ ਕਰਾਉਣ ਫਿਰ ਦੁਬਾਰਾ ਦਿਲ ਦੀਆਂ ਲਗਾਈਆਂ ਤੋਂ ਬਾਬਾ ਜੀ ਦਾ ਇਸ ਕਰਕੇ ਧੰਨਵਾਦ ਕਰਦਾ ਕਿਉਂਕਿ ਕਾਰਜ ਇਹ ਜਿਦਾ ਆਪਾਂ ਸੈਂਸਟਿਵ ਅੰਗਰੇਜ਼ੀ ਦਾ ਲਾਭ ਬਾਤ ਲੈਣੇ ਆ ਇਹ ਕਾਰਜ ਬ੍ਰੀਕੀ ਦਾ ਕਾਰਜ ਆ ਪਰ ਗੁਰੂ ਸਾਹਿਬ ਕਿਰਪਾ ਕਰਨ ਬਾਬਾ ਜੀ ਨੂੰ ਇਹ ਮਹਾਰਤ ਹਾਂ ਫਲਿਆ ਪਹਿਲਾਂ ਵੀ ਇਸਤਾਨਾਂ ਦੀਆਂ ਬੜੀ ਬਰੀਕੀ ਨਾਲ ਸਵਾਵਾਂ ਘੁਆ ਰਹੇ ਕਰ ਰਹੇ ਆ ਇਹ ਵੀ 사ਤਗੁਰੂ ਜੀ ਆਪ ਤੇ ਮਿਹਰ ਭਰਿਆ ਫਦਾ ਕਿਰਪਾ ਕੋ ਬਾਦਸ਼ਾਹ ਸੰਗੂਨ ਦਾ ਲੱਗ ਕਰ ਬਹੁਤ ਬਹੁਤ ਵਾਰ ਆਸ਼ ਕੁਰਵਿੰਦਰ ਸਿੰਘ ਹੈਡ ਗ੍ਰੰਥੀ ਕੁਤਰਾ ਕੰਨ ਸਾਹਿਬ ਸੇਵਕ ਉਹ ਸੇਵਾਵਾਂ ਆਏ ਉਤੋਂ ਗੋਜ ਪਰੰਪਰਾ ਪਾਈ ਗੁਰਦੁਵਾਰਾ ਸ਼੍ਰੀ ਕੰਨ ਸਾਹਿਬ ਜਿਸ ਦੀ ਕਿ ਇਮਾਰਤ ਬਣੀ ਨੂੰ ਬਹੁਤ ਦੇਰ ਹੋ ਚੁੱਕੀ ਹੈ ਸਾਰੇ ਹੀ ਇਮਾਰਤ ਖਸਤਾ ਹੱਦ ਦੇ ਵਿੱਚ ਹੈ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਹੀ ਸੰਗਤਾਂ ਨੇ ਪ੍ਰਬੰਧਕਾਂ ਨੇ ਬਾਬਾ ਖਡੂਰ ਸਾਹਿਬ ਵਾਲੇ ਕਾਰ ਸੇਵਾ ਵਾਲੇ ਬਾਬਾ ਸੇਵਾ ਸਿੰਘ ਜੀ ਉਹਨਾਂ ਨੂੰ ਬੇਨਤੀ ਕੀਤੀ ਉਹਨਾਂ ਨੇ ਆ ਕਰਕੇ ਸਾਰੀ ਮਰਦਾ ਜਾਜਾ ਲਿਆ ਤੇ ਉਹਨਾਂ ਨੇ ਇਹ ਕਾਰ ਸੇਵਾ ਜਿਹੜੀ ਹੈ ਆਰੰਭ ਕਰਨ ਦੀ ਜਿਹੜੀ ਸੀ ਸੇਵਾ ਅੱਜ ਸ਼ੁਰੂ ਕੀਤੀ ਹੈ ਸੋ ਦਰਬਾਰ ਸਾਹਿਬ ਵੀ ਅੱਗੇ ਨਾਲੋਂ ਖੁੱਲਾ ਹੋਵੇਗਾ ਦਵਾਨ ਹਾਲ ਲੰਗਰ ਹਾਲ ਦੀ ਇਮਾਰਤ ਵੀ ਸਾਰੀ ਜਿਹੜੀ ਦੁਬਾਰਾ ਬਣਨੀ ਹੈ ਕਿਉਂਕਿ ਸੰਗਤ ਦੀ ਬੜੇ ਲੰਮੇ ਸਮੇਂ ਤੋਂ ਇਹ ਮੰਗ ਸੀ ਕਿ ਇਹ ਕਾਰ ਸੇਵਾ ਜਿਹੜੀ ਹੈ ਲੱਗੇ ਤੇ ਅਸੀਂ ਤਨਮਨ ਧਨ ਦੇ ਨਾਲ ਆਪਣੀ ਸੇਵਾ ਕਰੀਏ ਸੋ ਸੰਗਤਾਂ ਦੇ ਮਨ ਦੇ ਵਿੱਚ ਬੜਾ ਚਾਹ ਹੈ ਬੜਾ ਉਤਸ਼ਾਹ ਵੀ ਵੇਖ ਰਹੇ ਹੋ ਕਿ ਕਿੰਨਾ ਸੰਗਤਾਂ ਦਾ ਭਾਰੀ ਇਕੱਠ ਹੈ ਸੋ ਅੱਜ ਜਿਹੜੀ ਇਹ ਆਰੰਭਤਾ ਕਾਰ ਸੇਵਾ ਦੀ ਉਹ ਹੋ ਚੁੱਕੀ ਹੈ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਹੁਣ ਤਨਮਨ ਧਨ ਦੇ ਨਾਲ ਸੇਵਾਵਾਂ ਕਰਕੇ ਇਨਾ ਸੁੰਦਰ ਇਮਾਰਤਾਂ ਦੀ ਸੇਵਾ ਦੇ ਵਿੱਚ ਹਿੱਸਾ ਪਾਈਏ ਤੇ ਆਪਣਾ ਜੀਵਨ ਸਫਲਾ ਕਰੀਏ ਸੋ ਧੰਗ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਪੁਰਬ ਜਦੋਂ ਵੀ ਸੰਗਤਾਂ ਹਰ ਸਾਲ ਇੱਥੇ ਮਨਾਉਂਦੀਆਂ ਸੀ ਤੇ ਬੜੀ ਦਿਗਤ ਆਉਂਦੀ ਸੀ ਦਰਵਾਜ਼ਾ ਸਾਹਿਬ ਛੋਟਾ ਹੋਣ ਕਰਕੇ ਸੋ ਇਸ ਕਰਕੇ ਸਮੇਂ ਦੀ ਸਮੇਂ ਨੂੰ ਮੁੱਖ ਰੱਖਦੇ ਹੋਏ ਇਹ ਕਾਰ ਸੇਵਾ ਜਿਹੜੀ ਹੈ ਆਰੰਭ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ